ਦਰਅਸਲ ਇਹ ਗੱਲਾਂ ਨੇ ਜਿਹੜੀਆਂ ਇਹ ਆਕਾਰ 'ਤੇ ਲਾਗੂ ਹੁੰਦੀਆਂ ਨੇ, ਪਰ ਜਿਹੜੀ ਸਾਡੀ ਸੁਰਤ ਆ, ਸੁਰਤ ਜ਼ਰੂਰ ਇਸ ਤਰ੍ਹਾਂ ਬਰੀਕ ਹੁੰਦੀ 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 ਪਰਮਾਤਮਾ ਦੇ ਵਿੱਚ ਜਾ ਲੀਨ ਹੋ ਜਾਂਦਾ, ਅਤੀ ਸੂਖਸ਼ਮ ਹੋ ਜਾਂਦੀ ਆ। ਫਿਰ ਉਹ ਮਨੁੱਖ ਕਹਿੰਦਾ ਵੀ ਮੈਂ ਜਾਣਦਾ ਨਹੀਂ ਕੁਛ ਵੀ, ਜਾਣ ਜਾਣ ਕੇ ਕਹਿੰਦਾ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ, ਉਹ ਮਨੁੱਖ ਕਹਿੰਦਾ। ਹੁਣ ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਇਹ ਤਿੰਨ ਸ਼ਕਤੀਆਂ, ਹੁਣ ਸਨਾਤਨ ਮਤ ਵਾਲੇ ਵੀਰ ਆਖਦੇ ਨੇ ਵੀ ਬ੍ਰਹਮਾ, ਵਿਸ਼ਨ, ਮਹੇਸ਼, ਗੱਲ ਇੱਕੋ ਹੈ, ਇਹ ਗੱਲ ਇੱਕੋ ਆ। ਹੁਣ ਉਹ ਕਹਿੰਦੇ ਵੀ ਬ੍ਰਹਮਾ ਜੀ ਨੇ ਸੰਸਾਰ ਬਣਾਇਆ ਅਤੇ ਵਿਸ਼ਨੂੰ ਉਹਦਾ ਨਾਸ ਕਰਦੇ ਨੇ, ਅਤੇ ਬ੍ਰਹਮਾ ਜੀ ਨੇ ਬਣਾਇਆ ਸੰਸਾਰ ਅਤੇ ਸ਼ਿਵ ਜੀ ਉਹਦਾ ਵਿਨਾਸ਼ ਕਰਦੇ ਨੇ, ਅਤੇ ਜਿਹੜੇ ਵਿਸ਼ਨੂੰ ਜੀ ਨੇ ਉਹ ਉਹਦਾ ਪਾਲਣ ਪੋਸ਼ਣ ਕਰਦੇ ਨੇ। ਇਹਨਾਂ ਦਾ ਇਹ ਮੰਨਣਾ। ਹੁਣ ਜਿਹੜਾ ਸ਼ਿਵ ਜੀ ਮਹਾਰਾਜ ਨੇ, ਕਹਿੰਦੇ ਇੱਕ ਗਾਥਾ ਦੇਖੋ, ਹੁਣ ਪ੍ਰਾਚੀਨ ਕਾਲ ਦੀਆਂ ਗਾਥਾਵਾਂ ਕਿੱਥੋਂ ਤੱਕ ਸੱਚਾਈ ਆ ਇਹ ਪਰਮਾਤਮਾ ਜਾਣੇ। ਉਹ ਕਹਿੰਦੇ ਇੱਕ ਵਾਰੀ ਹੁਣ ਸ਼ਿਵ ਜੀ ਮਹਾਰਾਜ ਨੇ ਜਿੱਦ ਕੀਤੀ, ਉਹ ਕਹਿੰਦੇ ਵੀ ਹੇ ਪ੍ਰਭੂ, ਵੀ ਤੈਂ ਮੇਰੀ ਡਿਊਟੀ ਵੀ ਇਹ ਗਲਤ ਲਾਈ ਆ, ਵੀ ਮੈਂ ਜਿੱਥੇ ਜਾਂਦਾ ਵੀ ਲੋਕ ਰੋਣ ਲੱਗ ਜਾਂਦੇ ਨੇ, ਦੁਖੀ ਹੋ ਜਾਂਦੇ ਨੇ, ਵੀ ਮੈਨੂੰ ਹੱਥ ਬੰਨ੍ਹਦੇ ਨੇ ਵੀ ਤੂੰ ਸਾਡੇ ਘਰ ਨਾ ਆਈਂ, ਵੀ ਮੈਨੂੰ ਚੰਗਾ ਨਹੀਂ ਮੰਨਦੇ, ਵੀ ਮੈਨੂੰ ਡਿਊਟੀ ਦੂਜੀ ਲਾਓ ਤੁਸੀਂ, ਵੀ ਮੈਨੂੰ ਇੰਦਰ ਵਾਲੀ ਲਾਓ। ਹੁਣ ਇਹ ਵੀ ਜਿਹੜੇ ਜਿਵੇਂ ਇੰਦਰ ਦੀ ਲੋਕ ਪੂਜਾ ਕਰਦੇ ਨੇ, ਵੀ ਜਦ ਇੰਦਰ ਜਿੱਥੇ ਜਾਂਦਾ ਵੀ ਜੇ ਲੋਕ ਮੀਂਹ ਮੰਗਦੇ ਨੇ, ਇੰਦਰ ਨੂੰ ਵੀ ਮਤਲਬ ਖੁਸ਼ੀ ਨਾਲ ਲੋਕ ਬੁਲਾਉਂਦੇ ਨੇ, ਵੀ ਤੁਸੀਂ ਮੇਰੀ ਉਹ ਡਿਊਟੀ ਲਾਓ। ਹੁਣ ਪਰਮਾਤਮਾ ਕਹਿੰਦੇ, ਮਹਾਰਾਜ ਕਹਿੰਦੇ ਵੀ ਸੁਭਾਅ ਦੇ ਆਧਾਰ 'ਤੇ ਡਿਊਟੀ ਲਾਉਂਦਾ। ਕਿਤੇ ਸ਼ਿਵ ਜੀ ਮਹਾਰਾਜ ਇਸ ਤਰ੍ਹਾਂ ਲੰਘੇ ਜਾ ਰਹੇ ਸੀ ਰਸਤੇ ਦੇ ਵਿੱਚ। ਹੁਣ ਰਸਤੇ ਦੇ ਵਿੱਚ ਲੰਘੇ ਜਾਂਦੇ ਨੇ, ਉਹ ਕਹਿੰਦੇ ਵੀ ਭਗਵਾਨ ਨੇ ਕਹਿੰਦੇ ਕਹਿ ਤਾ ਸ਼ਿਵ ਜੀ ਮਹਾਰਾਜ ਨੂੰ ਵੀ ਚੱਲ ਤੇਰੀ ਡਿਊਟੀ ਇੰਦਰ ਵਾਲੀ ਲਾ ਦਿੰਦੇ ਹਾਂ। ਹੁਣ ਮੀਂਹ ਪਾਉਣ 'ਤੇ ਡਿਊਟੀ ਸੀ ਉਹਦੀ, ਵੀ ਜਦ ਉਹਨੇ ਕਿਹਾ ਵੀ ਜਦ ਮੈਂ ਕਹੂੰਗਾ ਤਾਂ ਮੀਂਹ ਪਊਗਾ। ਅੱਗੇ ਜਦ ਚਲੇ ਗਏ, ਕਿਤੇ ਕੋਈ ਕਿਸਾਨ ਹਲ ਵਾਹ ਰਿਹਾ ਸੀ। ਹੁਣ ਜਦ ਕਿਸਾਨ ਹਲ ਵਾਹ ਰਿਹਾ ਸੀ, ਉਹਨੇ ਪ੍ਰਣ ਕਰ ਲਿਆ ਸ਼ਿਵ ਜੀ ਮਹਾਰਾਜ ਨੇ, ਕਹਿੰਦੇ ਉਹ ਕਹਿੰਦੇ ਵੀ ਦੇਖੋ ਵੀ ਮੈਂ ਇਹਨਾਂ ਨੂੰ ਕਹਿਣਾ ਵੀ 13 ਸਾਲ ਮੀਂਹ ਨਹੀਂ ਪੈਣਾ, ਵੀ ਤੁਸੀਂ ਹਲ ਨਾ ਵਾਹੋ, ਤੁਸੀਂ ਹੁਣ ਬੀਜ ਬਾਹੋਗੇ ਮੀਂਹ ਨਹੀਂ ਜਦ ਪੈਣਾ। ਉਹਨਾਂ ਨੇ ਇਹ ਗੱਲ ਕਹਿਤੀ। ਉਹ ਜਦ ਇੰਨੀ ਗੱਲ ਕਹੀ, ਉਹ ਕਿਤੇ ਲੰਘ ਗਏ ਸ਼ਿਵ ਜੀ। ਇੰਨੀ ਗੱਲ ਕਹਿ ਕੇ ਆਉਂਦਿਆਂ ਨੂੰ ਉਹ ਫੇਰ ਬੀਜ ਵਾਹੁਣ ਲੱਗ ਗਏ। ਉਹ ਕਹਿੰਦੇ ਜਦ ਤੁਹਾਨੂੰ ਕਹਿ ਤਾ ਵੀ ਮੈਂ ਤੁਹਾਨੂੰ ਕਿਹਾ ਵੀ ਇੰਨੇ ਸਾਲ ਮੀਂਹ ਨਹੀਂ ਪੈਣਾ, ਵੀ ਤੁਸੀਂ ਹਲ ਵਾਹ ਕੇ ਬੀਜ ਵੀ ਖਰਾਬ ਕਰ ਰਹੇ ਹੋ। ਉਹ ਬੈਠੇ ਬੈਠੇ ਕਹਿੰਦੇ ਦੇਖੋ ਸ਼ਿਵ ਜੀ ਮਹਾਰਾਜ ਨੂੰ, ਉਹ ਕਹਿੰਦੇ ਵੀ ਦੇਖੋ ਇੰਨੇ ਸਾਲ ਤੁਸੀਂ ਕਹਿੰਦੇ ਹੋ ਮੀਂਹ ਨਹੀਂ ਪੈਣਾ, ਫਿਰ ਹੁਣ ਅਸੀਂ ਬੈਠੇ ਕੀ ਕਰਾਂਗੇ? ਫਿਰ ਤਾਂ ਅਸੀਂ ਹਲ ਵਾਹੁਣਾ ਵੀ ਭੁੱਲ ਜਾਂਗੇ, ਵੀ ਪਵੇ ਨਾ ਪਵੇ ਅਸੀਂ ਆਪਣਾ ਕੰਮ ਤਾਂ ਕਰੀਏ, ਅਸੀਂ ਤਾਂ ਆਪਣਾ ਕੰਮ ਕਰਨਾ।
ਇਸ ਤਰ੍ਹਾਂ ਕਹਿੰਦੇ ਜਾ ਕੇ ਅੱਗੇ ਜਾ ਕੇ ਸ਼ਿਵ ਜੀ ਮਹਾਰਾਜ ਬੈਠੇ ਨੇ। ਉਹਨਾਂ ਨੇ ਇੰਨੀ ਗੱਲ ਕਹਿਤੀ ਸੀ ਵੀ ਜਦ ਮੈਂ ਡਮਰੂ ਵਜਾਊਂਗਾ ਤਾਂ ਮੀਂਹ ਪਊਗਾ। ਹੁਣ ਬੈਠੇ ਬੈਠੇ ਉੱਥੇ ਸੋਚ ਰਹੇ ਨੇ। ਉਹ ਕਹਿੰਦੇ, ਦੇਖ ਕਿਸਾਨਾਂ ਨੂੰ ਮੈਂ ਕਿਹਾ, ਕਹਿੰਦੇ ਵੀ ਤੁਸੀਂ ਇੰਨੇ ਸਾਲ ਇਹਨੂੰ ਵਾਹੋ ਨਾ, ਬੀਜ ਨਾ ਬੋ, ਵੀ ਜਾਂ ਮੀਂਹ ਨਹੀਂ ਪੈਣਾ, ਵੀ ਤੁਸੀਂ ਇੱਥੇ ਬੀਜ ਕੇ ਕਰੋਗੇ ਕੀ, ਵੀ ਜਿੱਦਣ ਮੇਰਾ ਡਮਰੂ ਵੱਜੂ ਉੱਦਣ ਮੀਂਹ ਪਊਗਾ। ਉਹ ਬੈਠੇ ਬੈਠੇ ਅਕਾਰਨ ਇੱਕ ਮਨ ਦੇ ਵਿੱਚ ਖਿਆਲ ਆਇਆ ਵੀ ਜਿਹੜਾ ਮੈਂ ਡਮਰੂ ਆ, ਵੀ ਹੁਣ ਜਦ 13 ਸਾਲ ਵਜਾਇਆ ਹੀ ਨਾ, ਮੈਂ ਤਾਂ ਡਮਰੂ ਵਜਾਉਣਾ ਭੁੱਲ ਜੂੰਗਾ। ਹੁਣ ਉਹਨਾਂ ਨੇ ਆਪਣਾ ਡਮਰੂ ਆਪਣੇ ਉਹਦੇ ਵਿੱਚੋਂ ਕੱਢਿਆ, ਝੋਲੀ ਦੇ ਵਿੱਚੋਂ ਉਹਨਾਂ ਨੇ ਡਮਰੂ ਵਜਾਇਆ, ਨਾਲੇ ਮੀਂਹ ਪੈ ਗਿਆ। ਇਹ ਇੱਕ ਗਾਥਾ ਹੈ। ਕਰੇ ਕਰਾਏ ਆਪੇ ਆਪ, ਮਾਨਸ ਕੇ ਨਾ ਕਿਛ ਹਾਥ। ਪਰਮਾਤਮਾ ਜਦ ਘੁਮਾਉਂਦਾ, ਬੰਦੇ ਦੀ ਸੁਰਤ ਨੂੰ ਘੁਮਾਉਂਦਾ ਹੈ। ਮੈਂ ਹੁਣ ਜਿਹੜੀ ਮੇਨ ਗੱਲ ਕਰਨੀ ਚਾਹੁੰਦਾ ਸੀ ਵੀ ਜਿਹੜਾ ਇਹ ਅਵਿਨਾਸ਼ ਦੀ ਸ਼ਕਤੀ ਆ, ਵੀ ਨਾਸ ਕਰਦੇ ਨੇ ਸ਼ਿਵ ਜੀ ਮਹਾਰਾਜ, ਬਣਾਉਂਦੇ ਸੰਸਾਰ ਨੂੰ ਵਿਸ਼ਨੂੰ ਜੀ ਮਹਾਰਾਜ ਨੇ ਅਤੇ ਪਾਲਣ ਪੋਸ਼ਣ ਕਰਦੇ ਨੇ, ਬਣਾਉਂਦੇ ਬ੍ਰਹਮਾ ਜੀ ਨੇ, ਪਾਲਣ ਪੋਸ਼ਣ ਕਰਦੇ ਨੇ ਵਿਸ਼ਨੂੰ ਜੀ। ਇਹ ਇੱਕ ਗਾਥਾਵਾਂ ਨੇ। ਸਭ ਕੁਛ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਨਾ ਕੋਏ। ਕਰਤਾ ਵੀ ਆ, ਕਾਰਨ ਵੀ, ਸਭ ਕੁਛ ਪਰਮਾਤਮਾ ਹੈ, ਹੋਰ ਦੂਜਾ ਕੋਈ ਨਹੀਂ। ਇਹ ਇੱਕ ਪੁਰਾਣਿਕ ਗਾਥਾਵਾਂ ਨੇ। ਇਸ ਕਰਕੇ ਵੀ ਮਹਾਰਾਜ ਕਹਿੰਦੇ ਵੀ ਜੋ ਇਹ ਗੱਲਾਂ ਉਹੀ ਨੇ, ਇਲੈਕਟ੍ਰਨ, ਪੋਜ਼ੀਟਰਨ, ਨਿਊਟਰਨ, ਵੀ ਬ੍ਰਹਮਾ, ਵਿਸ਼ਨ, ਮਹੇਸ਼, ਵੀ ਤਿੰਨ ਸ਼ਕਤੀਆਂ ਨੇ। ਤ੍ਰਿਨਿਟੀ ਈਸਾਈ ਧਰਮ ਮੰਨਦਾ ਹੈ ਵੀ ਇਹ ਤਿੰਨ ਸ਼ਕਤੀਆਂ ਨੇ ਸੰਸਾਰ ਦੇ ਵਿੱਚ ਕੰਮ ਕਰਦੀਆਂ। ਇੱਕ ਸ਼ਕਤੀ ਬਣਾਉਂਦੀ ਆ ਅਤੇ ਇੱਕ ਨਾਸ ਕਰਦੀ ਆ, ਇੱਕ ਉਹਦਾ ਬੈਲੈਂਸ ਰੱਖਦੀ ਆ। ਬਸ ਇਹ ਤਿੰਨ ਸ਼ਕਤੀਆਂ ਨੇ, ਪਰ ਇਹ ਆਕਾਰ 'ਤੇ ਲਾਗੂ ਨੇ। ਜਿਹੜੀ ਮੈਂ ਮੇਨ ਵਿਸ਼ੇ ਦੀ ਗੱਲ ਕਰਾਂ ਵੀ ਜਿਹੜੀ ਸਾਡੀ ਸੁਰਤ ਆ, ਸੂਖਸ਼ਮ ਤੇ ਅਸਥੂਲ, ਅਸਥੂਲ 'ਤੇ ਇਹ ਲਾਗੂ ਨੇ। ਜਿਹੜਾ ਸੂਖਸ਼ਮ ਆ, ਸੂਖਸ਼ਮ ਸਾਡੀ ਮੱਤ ਆ, ਇਹ ਮੱਤ ਨੇ ਸੂਖਸ਼ਮ ਦੇ ਵਿੱਚ ਲੀਨ ਹੋਣਾ। ਜਦ ਮੱਤ ਸੂਖਸ਼ਮ ਦੇ ਵਿੱਚ ਲੀਨ ਹੋ ਗਈ ਸਾਡੀ, ਬਰੀਕ ਹੁੰਦੀ ਹੁੰਦੀ, ਸਮਝਦੀ ਸਮਝਦੀ, ਫੇਰ ਮਨੁੱਖ ਕਹੂਗਾ ਵੀ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਉਸਤਾਦ ਜੌਕ ਕਹਿੰਦੇ ਵੀ हम जानते थे इल्म से कुछ जानेंगे, जाना तो ये जाना ना जाना कुछ भी। ਹੁਣ ਐਸੇ ਨੂੰ ਸੁਕਰਾਤ ਜੀ ਮਹਾਰਾਜ ਕਹਿੰਦੇ ਨੇ, ਉਹ ਕਹਿੰਦੇ ਵੀ ਮੈਂ ਜਾਣ ਜਾਣ ਕੇ ਇਹ ਜਾਣਿਆ ਵੀ ਮੈਂ ਕੁਛ ਵੀ ਨਹੀਂ ਜਾਣਦਾ। ਇਸ ਕਰਕੇ ਜਦ ਮੱਤ ਬਰੀਕ ਹੋ, ਜਿੰਨਾ ਚਿਰ ਮੱਤ ਬਰੀਕ ਹੋ ਕੇ ਤੁਹਾਡੀ ਪਰਮਾਤਮਾ ਦੇ ਵਿੱਚ ਲੀਨ ਨਹੀਂ ਹੁੰਦੀ, ਸਾਕਸ਼ੀ ਭਾਵ ਨਹੀਂ ਬਣਦਾ, ਹਿਰਦੇ ਦੇ ਕੇਂਦਰ ਤੋਂ ਬੁੱਧੀ ਦਾ ਕੇਂਦਰ, ਉਹਤੇ ਬਾਅਦ ਹਿਰਦੇ ਦਾ, ਉਹਤੇ ਬਾਅਦ ਨਾਭੀ ਦਾ, ਸਾਕਸ਼ੀ ਭਾਵ ਨਹੀਂ ਬਣਦਾ, ਉਨਾ ਚਿਰ ਅੰਦਰੋਂ ਤੁਹਾਡੀ ਪ੍ਰਤੀਤੀ ਨਹੀਂ ਕਹਿੰਦੀ ਵੀ ਮੈਂ ਨਹੀਂ ਜਾਣਦਾ। ਉੱਪਰੋਂ ਜੇ ਅਸੀਂ ਕਹੀਏ ਵੀ ਮੈਂ ਕੁਛ ਨਹੀਂ ਜਾਣਦਾ, ਉਹ ਸਾਡਾ ਕਹਿਣਾ ਇੱਕ ਫੋਕੀ ਨਿਰਮਾਣਤਾ ਹੋਊਗੀ।